ਗ੍ਰੰਥ ਸਾਹਿਬ ਜੀਓ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ ਜੋ ਅੰਮ੍ਰਿਤ ਵੇਲੇ ਤੋਂ ਧੁਰ ਕੀ ਬਾਣੀ ਦੇ ਨਾਲ ਸਾਂਝ ਪਾ ਕੇ ਜੀਵਨ ਦੀਆਂ ਘੜੀਆਂ ਨੂੰ ਸਫਲਿਆਂ ਕਰ ਰਹੇ ਹਾਂ। ਲੜੀਵਾਰ ਗੁਰਬਾਣੀ ਵਿਚਾਰ ਦੇ ਤਹਿਤ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਕਿਰਪਾ ਕਰਕੇ ਸਾਨੂੰ ਸੁਮੱਤ ਬਖਸ਼ ਰਹੇ ਨੇ। ਸਾਰਗ ਮਹੱਲਾ ਪੰਜਵਾਂ। ਹਰਿ ਕੇ ਨਾਮਹੀਨ ਮਤਿ ਥੋਰੀ, ਸਿਮਰਤ ਨਾਹਿ ਸ੍ਰੀਧਰ ਠਾਕੁਰ, ਮਿਲਤ ਅੰਧ ਦੁਖ ਘੋਰੀ। ਰਹਾਉ। ਜਿਹੜੇ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਤੋਂ ਵਾਂਝੇ ਰਹਿ ਜਾਂਦੇ ਨੇ, ਪਰਮਾਤਮਾ ਦੇ ਸਿਮਰਨ ਤੋਂ ਵਾਂਝੇ ਰਹਿ ਜਾਂਦੇ ਨੇ, ਗੁਰਦੇਵ ਪਿਤਾ ਨੇ ਕਿਰਪਾ ਕਰਕੇ ਸੁਮੱਤ ਬਖਸ਼ੀ, ਕਹਿੰਦੇ ਉਹਨਾਂ ਦੀ ਮੱਤ ਹੋਛੀ ਜਿਹੀ ਬਣ ਜਾਂਦੀ ਹੈ। ਤੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜਿਨ੍ਹਾਂ ਵਾਸਤੇ ਇੱਥੇ ਸ਼ਬਦ ਆਇਆ ਸ੍ਰੀ ਧਰ, ਸ੍ਰੀ ਧਰ ਕਿਹਾ ਜਾਂਦਾ ਲਕਸ਼ਮੀ ਦਾ ਆਸਰਾ ਪ੍ਰਭੂ, ਕਿ ਉਹ ਲਕਸ਼ਮੀ ਦੇ ਪਤੀ ਮਾਲਕ ਪਰਮਾਤਮਾ ਦਾ ਨਾਮ ਨਹੀਂ ਸਿਮਰਦੇ, ਬਲਕਿ ਮਾਇਆ ਦੇ ਮੋਹ ਦੇ ਵਿੱਚ ਅੰਨ੍ਹੇ ਹੋ ਚੁੱਕੇ ਨੇ। ਤੇ ਇਹੀ ਵਜ੍ਹਾ ਹੈ ਕਿ ਉਹਨਾਂ ਮਨੁੱਖਾਂ ਨੂੰ ਆਪਣੇ ਜੀਵਨ ਦੇ ਵਿੱਚ ਭਿਆਨਕ ਦੁੱਖ ਤੇ ਕਲੇਸ਼ਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਆਤਮਿਕ ਤੌਰ ਤੇ ਜੋ ਦੁੱਖ ਨੇ ਉਹਨਾਂ ਦੇ ਜੀਵਨ ਦੇ ਵਿੱਚ ਵਾਪਰਦੇ ਰਹਿੰਦੇ ਨੇ। ਅੰਦਰ ਦਾ ਆਨੰਦ, ਅੰਦਰ ਦਾ ਟਿਕਾਊ ਉਹਨਾਂ ਦੇ ਜੀਵਨ ਦੇ ਵਿੱਚ ਬਣਦਾ ਨਹੀਂ ਹੈ। ਰਹਾਉ। ਹਰਿ ਕੇ ਨਾਮ ਸਿਉ ਪ੍ਰੀਤ ਨ ਲਾਗੀ, ਅਨਿਕ ਭੇਖ ਬਹੁ ਜੋਰੀ। ਤੂਟਤ ਬਾਰ ਨ ਲਾਗੇ ਤਾ ਕੋ, ਜਿਉ ਗਾਗਰ ਜਲ ਫੋਰੀ। ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ।
ਕਿ ਜਿਹੜੇ ਮਨੁੱਖਾਂ ਦਾ ਇਸ ਮਨੁੱਖਾ ਜਨਮ ਦੇ ਵਿੱਚ ਆ ਕੇ ਵੀ ਪਰਮਾਤਮਾ ਦੇ ਨਾਲ ਪਿਆਰ ਨਹੀਂ ਬਣਿਆ, ਰੱਬ ਦੇ ਨਾਲ ਸਾਂਝ ਨਹੀਂ ਬਣੀ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਨਹੀਂ ਜਪਦੇ, ਬਲਕਿ ਪਰਮਾਤਮਾ ਦੀ ਭਗਤੀ ਨੂੰ ਛੱਡ ਕੇ ਕੇਵਲ ਤੇ ਕੇਵਲ ਧਾਰਮਿਕ ਭੇਖਾਂ ਦੇ ਨਾਲ ਪ੍ਰੀਤ ਪਾਈ ਰੱਖਦੇ ਨੇ। ਧਾਰਮਿਕ ਲਿਬਾਸ ਪਹਿਨਣਾ ਹੋਰ ਗੱਲ ਹੈ, ਅੰਦਰੋਂ ਧਾਰਮਿਕ ਹੋ ਜਾਣਾ ਹੋਰ ਗੱਲ ਹੈ। ਤੇ ਧਾਰਮਿਕ ਭੇਖ ਇੱਥੇ ਕਿਸੇ ਇੱਕ ਧਰਮ ਦੀ ਗੱਲ ਨਹੀਂ ਕੀਤੀ। ਗੁਰਦੇਵ ਨੇ ਗੁਰਬਾਣੀ ਵਿੱਚ ਸਮਝਾਇਆ, ਜੋਗ ਦਾ ਭਾਵ ਹੁੰਦਾ ਜੁੜਿਆ ਹੋਇਆ, ਪਰ ਜੇ ਕੋਈ ਅੰਦਰੋਂ ਜੁੜਿਆ ਹੋਇਆ ਨਹੀਂ, ਬਾਹਰੋਂ ਕੰਨਾਂ ਵਿੱਚ ਮੁੰਦਰਾਂ ਪਾਈ ਫਿਰੇ, ਬਾਹਰੋਂ ਖਿੰਥਾ ਝੋਲੀ ਡੰਡਾ ਸਾਰੇ ਸਾਧਨ ਉਸਦੇ ਕੋਲ ਹੋਣ, ਗੋਦੜੀ ਹੋਵੇ, ਬਾਹਰਲਾ ਲਿਬਾਸ ਸਾਰਾ ਜੋਗੀਆਂ ਵਾਲਾ ਹੋਵੇ, ਧਰਤੀ ਦਾ ਭ੍ਰਮਣ ਕਰਦਾ ਫਿਰੇ, ਪਰ ਸਾਹਿਬ ਸੱਚੇ ਪਾਤਸ਼ਾਹ ਨੇ ਸਮਝਾਇਆ, ਕਹਿੰਦੇ ਸਾਡੀ ਨਜ਼ਰ ਦੇ ਵਿੱਚ ਤਾਂ ਜੋਗੀ ਉਹ ਹੈ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜਿਆ ਹੋਇਆ। ਇਸੇ ਤਰੀਕੇ ਬ੍ਰਾਹਮਣ ਨੂੰ ਸਮਝਾਇਆ ਕਿ ਬਾਹਰੋਂ ਭਾਵੇਂ ਧੋਤੀਆਂ ਦੋ ਦੋ ਰੱਖੀਆਂ ਹੋਣ, ਜਨੇਊ ਪਹਿਨਿਆ ਹੋਵੇ, ਮਾਲਾ ਪਹਿਨੀ ਹੋਵੇ, ਚੰਦਨ ਦਾ ਤਿਲਕ ਲਾਇਆ ਹੋਵੇ, ਹੋਰ ਜਿੰਨੇ ਵੀ ਧਾਰਮਿਕ ਬਾਹਰੀ ਪਹਿਰਾਵੇ ਨੇ ਉਹ ਸਾਰੇ ਦੇ ਸਾਰੇ ਪਹਿਨੇ ਹੋਣ, ਪਰ ਜੇ ਉਹ ਬ੍ਰਹਮ ਦੀ ਵਿਚਾਰ ਅੰਦਰ ਨਹੀਂ, ਜੇ ਬ੍ਰਹਮ ਨੂੰ ਨਹੀਂ ਜਾਣਿਆ, ਤੇ ਸਭ ਕਹਿੰਦੇ ਸਾਡੀ ਨਜ਼ਰ ਵਿੱਚ ਉਹ ਬ੍ਰਾਹਮਣ ਵੀ ਨਹੀਂ ਹੈ। ਇਸੇ ਤਰੀਕੇ ਜੇ ਕੋਈ ਮੁਸਲਮਾਨ ਵੀਰ ਪੰਜ ਵਕਤ ਦੀਆਂ ਨਮਾਜ਼ਾਂ ਪੜ੍ਹਦਾ ਹੈ ਤੇ ਉਸ ਨੂੰ ਵੀ ਗੁਰਦੇਵ ਪਿਤਾ ਨੇ ਸਮਝਾਇਆ ਕਿ ਅਸਲ ਦੇ ਵਿੱਚ ਇਹ ਨਮਾਜ਼ਾਂ ਪੜ੍ਹਨੀਆਂ ਕਿਹੜੀਆਂ ਚਾਹੀਦੀਆਂ ਨੇ। ਪੰਜ ਵਕਤ ਦਾ ਨਮਾਜ਼ੀ ਹੈ, ਚੰਗੀ ਗੱਲ ਹੈ, ਪਰ ਇਹ ਜਿਹੜੀਆਂ ਪੰਜ ਵਕਤ ਦੀਆਂ ਨਮਾਜ਼ਾਂ ਨੇ ਉਹਨਾਂ ਨੂੰ ਗੁਰਦੇਵ ਪਿਤਾ ਨੇ ਨਵੇਂ ਅਰਥ ਦੇ ਕੇ ਸਮਝਾਇਆ ਕਿ ਜੇ ਆਹ ਆਹ ਭਾਵਨਾਵਾਂ ਤੇਰੇ ਅੰਦਰ ਨਹੀਂ, ਆਹ ਆਹ ਗੁਣ ਤੇਰੇ ਅੰਦਰ ਨਹੀਂ, ਤੇ ਬਾਹਰ ਦੀਆਂ ਪੜ੍ਹੀਆਂ ਨਮਾਜ਼ਾਂ ਵੀ ਜਿਹੜਾ ਹੈ ਇਹ ਕੁਝ ਨਹੀਂ ਸਵਾਰ ਸਕਣਗੀਆਂ। ਇਸੇ ਤਰੀਕੇ ਗੁਰਦੇਵ ਪਿਤਾ ਨੇ ਸਿੱਧਾਂ ਨੂੰ ਸਮਝਾਇਆ। ਪਰ ਹਾਂ, ਇੱਕ ਗੱਲ ਜ਼ਰੂਰ ਹੈ ਕਿ ਜਦੋਂ ਕਿਸੇ ਹੋਰ ਦੀ ਗੱਲ ਆਉਂਦੀ ਹੈ ਬੜੇ ਆਨੰਦ ਨਾਲ ਸੁਣਦੇ ਹਾਂ। ਜੇ ਸਾਹਿਬ ਨੇ ਦੂਜਿਆਂ ਨੂੰ ਇਹ ਸਮਝਾਇਆ ਤੇ ਇਹ ਗੱਲ ਸਾਡੇ ਤੇ ਵੀ ਢੁਕਦੀ ਹੈ।
ਸਾਨੂੰ ਵੀ ਗੁਰਦੇਵ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਣੀ ਤੇ ਬਾਣਾ ਦੋਵੇਂ ਦਿੱਤੇ, ਪਰ ਵੱਖਰੀ ਗੱਲ ਹੈ, ਨਾ ਅਸੀਂ ਬਾਣੀ ਨਾਲ ਜੁੜੇ, ਨਾ ਸਾਡੇ ਕੋਲੇ ਬਾਣਾ ਰਿਹਾ, ਪਰ ਬਾਹਰੇ ਲਿਬਾਸ ਦੇ ਨਾਲ ਨਾਲ ਅੰਦਰ ਦਾ ਗਿਆਨ ਹੋਣਾ ਵੀ ਜ਼ਰੂਰੀ ਹੈ। ਅੰਦਰ ਧਰਮ ਦੇ ਜਿਹੜੇ ਗੁਣ ਸਾਹਿਬ ਨੇ ਦਿੱਤੇ ਨੇ, ਉਹਨਾਂ ਦਾ ਪ੍ਰਕਾਸ਼ ਵੀ ਸਾਡੇ ਅੰਦਰ ਹੋਣਾ ਜ਼ਰੂਰੀ ਹੈ। ਨਹੀਂ ਤਾਂ ਬਾਹਰੀ ਲਿਬਾਸ ਕੇਵਲ ਤੇ ਕੇਵਲ ਜਿਹੜਾ ਹੈ ਉਹ ਵੀ ਸਾਡੇ ਅੰਦਰ ਬਾਕੀਆਂ ਦੇ ਵਾਂਗ ਹੀ ਰਹਿ ਜਾਏਗਾ। ਇਕੱਲੇ ਲਿਬਾਸ ਦੇ ਨਾਲ ਅਸੀਂ ਪਾਰ ਨਹੀਂ ਉਤਰਨਾ। ਅੱਜ ਧਰਮ ਦੇ ਵਿੱਚ ਝਗੜੇ ਇਕੱਲੇ ਪਹਿਰਾਵੇ ਨੂੰ ਲੈ ਕੇ ਨੇ, ਆਤਮਿਕ ਗਿਆਨ ਨੂੰ ਨਹੀਂ, ਅੰਦਰ ਦੇ ਗਿਆਨ ਨੂੰ ਨਹੀਂ, ਪਰਮਾਤਮਾ ਦੀ ਭਗਤੀ ਬਾਰੇ ਨਹੀਂ। ਨਾਮ ਦੀ ਚਰਚਾ, ਨਾਮ ਦੀ ਵਿਚਾਰ ਬਹੁਤ ਘੱਟ ਹੁੰਦੀ ਹੈ, ਬਲਕਿ ਬਾਹਰਲੇ ਪਹਿਰਾਵਿਆਂ ਤੋਂ ਹੀ ਅਸੀਂ ਜੋ ਹੈ ਉਹ ਜ਼ਿਆਦਾ ਲੜਦੇ ਹਾਂ, ਜ਼ਿਆਦਾ ਝਗੜਦੇ ਹਾਂ। ਤੇ ਇੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਰਪਾ ਕੀਤੀ, ਕਹਿੰਦੇ ਨਾਮ ਨਾਲ ਤਾਂ ਪਿਆਰ ਨਹੀਂ ਬਣਿਆ, ਕੇਵਲ ਤੇ ਕੇਵਲ ਬਾਹਰਲੇ ਪਹਿਰਾਵਿਆਂ ਦੇ ਨਾਲ, ਧਰਮ ਦੇ ਲਿਬਾਸਾਂ ਦੇ ਨਾਲ ਜੁੜ ਕੇ ਰਹਿ ਗਿਆ। ਲਿਬਾਸ ਹੋਣਾ ਵੀ ਜ਼ਰੂਰੀ ਹੈ। ਜਿਵੇਂ ਕੋਈ ਬੱਚਾ ਸਕੂਲ ਵਿੱਚ ਪੜ੍ਹਦਾ ਹੈ, ਸਕੂਲ ਵਿੱਚ ਜਾਂਦਾ ਤਾਂ ਪੜ੍ਹਨ ਵਾਸਤੇ ਹੈ, ਪਰ ਜਿਸ ਵੀ ਸਕੂਲ ਵਿੱਚ ਪੜ੍ਹਦਾ ਹੈ ਉਹ ਸਕੂਲ ਦੀ ਵਰਦੀ ਹੋਣੀ ਵੀ ਜ਼ਰੂਰੀ ਹੈ। ਪਰ ਜੇ ਉਹਨੂੰ ਇਕੱਲੀ ਵਰਦੀ ਪ੍ਰੈਸ ਕਰਕੇ ਸੋਹਣੇ ਤਰੀਕੇ ਦੇ ਨਾਲ ਤਿਆਰ ਹੋ ਕੇ ਜਾਂਦਾ ਹੈ, ਵੇਖਣ ਨੂੰ ਤਾਂ ਵਰਦੀ ਤੋਂ ਲੱਗਦਾ ਹੈ ਬੜਾ ਪਿਆਰਾ ਬੱਚਾ ਹੈ, ਪਰ ਜਦੋਂ ਕੋਈ ਟੈਸਟ ਹੁੰਦਾ ਹੈ, ਜਦੋਂ ਕੁਛ ਉਸ ਨੂੰ ਪੁੱਛਿਆ ਜਾਂਦਾ ਹੈ ਸਿਲੇਬਸ ਦੇ ਵਿੱਚੋਂ, ਤਾਂ ਉਸ ਨੂੰ ਕੁਝ ਨਹੀਂ ਆਉਂਦਾ। ਇਕੱਲੀ ਵਰਦੀ ਦੇ ਨਾਲ ਤਾਂ ਜਿਹੜਾ ਪੇਪਰਾਂ 'ਚੋਂ ਪਾਸ ਨਹੀਂ ਨਾ ਹੋਇਆ ਜਾਣਾ। ਵਰਦੀ ਵੀ ਜ਼ਰੂਰੀ ਹੈ, ਪਰ ਵਰਦੀ ਦੇ ਨਾਲ ਨਾਲ ਪੜ੍ਹਨਾ ਵੀ ਜ਼ਰੂਰੀ ਹੈ। ਜਿਵੇਂ ਕੋਈ ਆਰਮੀ ਵਿੱਚ ਭਰਤੀ ਹੈ, ਜਿੱਥੇ ਉਸ ਨੂੰ ਜਿਹੜੇ ਫੌਜ ਦੇ ਡਿਸਪਲਿਨ ਦਾ ਪਾਲਣ ਕਰਨਾ ਪੈਂਦਾ ਹੈ, ਉਹਨਾਂ ਨਿਯਮਾਂ ਦਾ ਪਾਲਣ ਕਰਨਾ ਪੈਂਦਾ ਹੈ, ਟ੍ਰੇਨਿੰਗ ਕਰਨੀ ਪੈਂਦੀ ਹੈ, ਜੋ ਉਸ ਦੀ ਡਿਊਟੀ ਹੈ ਉਹ ਨਿਭਾਉਣੀ ਪੈਂਦੀ ਹੈ, ਉੱਥੇ ਨਾਲ ਵਰਦੀ ਪਹਿਨਣੀ ਵੀ ਜ਼ਰੂਰੀ ਹੈ। ਤੇ ਜੇ ਕੋਈ ਮਨੁੱਖ, ਅੱਜ ਬਾਜ਼ਾਰ 'ਚੋਂ ਵਰਦੀਆਂ ਮਿਲ ਜਾਂਦੀਆਂ ਨੇ, ਬਾਜ਼ਾਰ 'ਚੋਂ ਕਿੰਨੀਆਂ ਖਬਰਾਂ ਆਉਂਦੀਆਂ ਨੇ, ਕਿਸੇ ਨੇ ਵਰਦੀ ਲਈ, ਉਹ ਝੂਠਾ ਫਲਾਨਾ ਅਫਸਰ ਬਣ ਕੇ ਲੋਕਾਂ ਨੂੰ ਲੁੱਟਦਾ ਰਿਹਾ, ਫਿਰ ਇੱਕ ਦਿਨ ਉਹਦੇ 'ਤੇ ਵੀ ਕਾਰਵਾਈ ਹੁੰਦੀ ਹੈ। ਜੇ ਕੋਈ ਇਕੱਲੀ ਆਰਮੀ ਦੀ ਵਰਦੀ ਪਾ ਕੇ ਇਹ ਗੱਲ ਕਹਿ ਦੇਵੇ ਕਿ ਮੈਂ ਹੁਣ ਜਿਹੜਾ ਆਰਮੀ ਵਾਲਾ ਬਣ ਗਿਆ, ਇਹ ਗੱਲ ਤਾਂ ਨਹੀਂ ਨਾ ਹੋ ਸਕਦੀ। ਤੇ ਇਸੇ ਨੂੰ ਗੁਰਦੇਵ ਪਿਤਾ ਕਿਰਪਾ ਕਰ ਰਹੇ, ਕਹਿੰਦੇ ਜੋ ਧਾਰਮਿਕ ਲਿਬਾਸ ਹੈ, ਪਹਿਰਾਵਾ ਹੈ, ਕਹਿੰਦੇ ਸਮੁੱਚੀ ਮਨੁੱਖਤਾ ਦੇ ਵਿੱਚੋਂ ਬਹੁ ਗਿਣਤੀ ਇਕੱਲੀ ਪਹਿਰਾਵੇ ਦੇ ਨਾਲ ਜੁੜ ਕੇ ਰਹਿ ਗਈ, ਜਿਹੜੇ ਅੰਦਰ ਦੇ ਗੁਣ ਨੇ ਉਹ ਮੌਜੂਦ ਨਹੀਂ ਹੈ।
ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਜੀਵਨ ਦੇ ਵਿੱਚ ਬੜੀ ਪ੍ਰਸਿੱਧ ਗਾਥਾ ਹੈ ਕਿ ਸਾਹਿਬ ਸੱਚੇ ਪਾਤਸ਼ਾਹ ਜਗਤ ਜਲੰਦੇ ਦਾ ਉਧਾਰ ਕਰਦੇ ਹੋਏ ਪ੍ਰਚਾਰਕ ਫੇਰੀਆਂ ਦੇ ਦੌਰਾਨ ਜਾਂਦੇ ਨੇ ਤੁਲੰਬੇ ਨਗਰ ਦੇ ਵਿੱਚ। ਇਸ ਨਗਰ ਦੇ ਵਿੱਚ ਉਹਨਾਂ ਨੇ ਸੁਣਿਆ ਕਿ ਇੱਕ ਮਨੁੱਖ ਰਹਿੰਦਾ ਹੈ ਜਿਸ ਦਾ ਧਾਰਮਿਕ ਪਹਿਰਾਵਾ ਬੜਾ ਵਧੀਆ ਹੈ। ਲੋਕ ਉਸ ਨੂੰ ਪਹਿਰਾਵਾ ਦੇਖ ਕੇ ਫਿਰ ਪਹਿਰਾਵੇ ਦੇ ਮੁਤਾਬਕ ਉਹ ਬੋਲਦਾ ਵੀ ਬੜਾ ਵਧੀਆ ਹੈ। ਉਸ ਦੇ ਸ਼ਬਦਾਂ ਦੇ ਜਾਲ ਵਿੱਚ ਫਸ ਕੇ, ਉਸ ਦੇ ਲਿਬਾਸ ਵਿੱਚ ਫਸ ਕੇ ਚਲੇ ਜਾਂਦੇ ਨੇ। ਫਿਰ ਉਸਨੇ ਆਪਣੇ ਘਰ ਦੇ ਵਿੱਚ ਇੱਕ ਮੰਦਰ ਵੀ ਬਣਾਇਆ ਹੋਇਆ ਹੈ, ਆਪਣੇ ਘਰ ਦੇ ਵਿੱਚ ਇੱਕ ਮਸਜਿਦ ਵੀ ਤਿਆਰ ਕੀਤੀ ਹੋਈ ਹੈ, ਧਰਮਸ਼ਾਲਾ, ਜਿਹੜਾ ਕੋਈ ਆਇਆ ਗਿਆ ਹੈ ਉੱਥੇ ਟਿਕਦਾ ਵੀ ਹੈ। ਤੋ ਕਹਿੰਦੇ ਇਸ ਤਰ੍ਹਾਂ ਕਰਕੇ ਲੋਕ ਉਹਦੇ ਕੋਲੇ ਚਲੇ ਜਾਂਦੇ ਨੇ ਤੇ ਫਿਰ ਬਾਅਦ ਦੇ ਵਿੱਚ ਸਮਾਂ ਮਿਲਦਿਆਂ ਸਾਰ ਹੀ ਉਹਨਾਂ ਨੂੰ ਮਾਰ ਕੇ ਉਹਨਾਂ ਕੋਲੇ ਜੋ ਵੀ ਧਨ ਹੈ ਉਹ ਸਾਰਾ ਕੁਝ ਲੁੱਟ ਲੈਂਦਾ। ਤੇ ਸਾਹਿਬ ਸੱਚੇ ਪਾਤਸ਼ਾਹ ਨੇ ਪਤਾ ਕੀਤਾ, ਉਸ ਦਾ ਨਾਂ ਸੀ ਸੱਜਣ। ਨਾਮ ਹੀ ਬੜਾ ਸੋਹਣਾ ਹੈ, ਪਹਿਰਾਵਾ ਵੀ ਬੜਾ ਸੋਹਣਾ ਹੈ ਤੇ ਆਪਣੇ ਘਰ ਨੂੰ ਜਿਹੜਾ ਤਿਆਰ ਵੀ ਇਸ ਤਰ੍ਹਾਂ ਕੀਤਾ ਹੋਇਆ ਹੈ, ਮਸਜਿਦ ਵੀ ਬਣਾਈ ਹੈ, ਮੰਦਰ ਵੀ ਬਣਾਇਆ ਹੈ, ਭਾਵ ਕਿ ਹਿੰਦੂ ਵੀ ਆ ਜਾਵੇ ਤੇ ਮੁਸਲਮਾਨ ਵੀ ਆ ਜਾਵੇ, ਤੇ ਜੇ ਉਸ ਦੀ ਕੋਈ ਵਿਚਾਰ ਸੁਣਦਾ ਤਾਂ ਵੀ ਕੋਈ ਸ਼ੱਕ ਨਹੀਂ ਕਰਦਾ, ਤੇ ਨਾਮ ਹੀ ਬੜਾ ਪਿਆਰਾ ਸੱਜਣ, ਪਰ ਕੰਮ ਕੋਈ ਸੱਜਣਾ ਵਾਲੇ ਹੈ ਨਹੀਂ। ਤੇ ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਗਏ, ਸੰਖੇਪ ਵਿੱਚ ਬੇਨਤੀ ਕਰ ਰਿਹਾ ਹਾਂ, ਉਹਨਾਂ ਨੂੰ ਪਤਾ ਹੈ ਕਿ ਇਸ ਤਰ੍ਹਾਂ ਹੀ ਕਰਦਾ ਹੈ ਕਿ ਆਏ ਦੀ ਬੜੀ ਆਓ ਭਗਤ ਕਰਦਾ, ਬੜਾ ਵਧੀਆ ਤਰੀਕੇ ਦੇ ਨਾਲ ਠਹਿਰਾਉਂਦਾ ਹੈ। ਤੇ ਜਦੋਂ ਯਾਤਰੂ ਰਾਤ ਨੂੰ ਆਰਾਮ ਕਰਦੇ ਹੋਏ ਗੂੜ੍ਹੀ ਨੀਂਦ ਵਿੱਚ ਸੌਂ ਜਾਂਦੇ ਨੇ, ਫਿਰ ਆਪਣੇ ਬੰਦਿਆਂ ਨੂੰ ਬੁਲਾ ਕੇ ਉਹਨਾਂ ਨੂੰ ਮਾਰ ਦਿੰਦਾ, ਉਹਨਾਂ ਦਾ ਸਾਜੋ ਸਮਾਨ ਜਿਹੜਾ ਸਾਰਾ ਲੁੱਟ ਲੈਂਦਾ। ਦੇਖਦਾ ਅੱਜ ਜਿਹੜੇ ਆਏ ਨੇ ਇਹਨਾਂ ਦੇ ਚਿਹਰੇ ਤੇ ਬੜੀ ਰੂਹਾਨੀਅਤ ਹੈ, ਇਹਨਾਂ ਦੇ ਚਿਹਰੇ ਤੋਂ ਵੇਖ ਕੇ ਲੱਗਦਾ ਹੈ ਕਿ ਇਹਨਾਂ ਦੇ ਕੋਲੇ ਬੜਾ ਧਨ ਮਾਲ ਸੁਭਾਵ ਹੋਏਗਾ, ਤੇ ਅੱਜ ਜਿਹੜਾ 4 ਟਕੇ ਵੱਧ ਹੱਥ ਵਿੱਚ ਲੱਗਣਗੇ, ਪੂਰੀ ਤਿਆਰੀ ਵਿੱਚ ਹੈ। ਪਰ ਕਹਿੰਦੇ ਜਿਵੇਂ ਰਾਤ ਦੇ ਪਹਿਰ ਬੀਤੇ, ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਇਤਿਹਾਸ ਕਹਿੰਦਾ, ਉੱਥੇ ਸ਼ਬਦ ਗਾਇਨ ਕੀਤਾ।
ਤੇ ਉਸ ਸ਼ਬਦ ਦੇ ਭਾਵ ਵੀ ਇਹੀ ਸਨ, ਕਿਉਂਕਿ ਗੁਰਬਾਣੀ ਸਾਰੀ ਆਮ ਭਾਸ਼ਾ ਵਿੱਚ ਹੈ, ਜਿਹੜੀ ਉਸ ਸਮੇਂ ਲੋਕਾਂ ਦੇ ਵਿੱਚ ਬੋਲੀ ਜਾਂਦੀ ਸੀ। ਜਿਵੇਂ ਜਿਵੇਂ ਸਮਾਂ ਬਤੀਤ ਹੋਇਆ, ਸਾਡੀ ਭਾਸ਼ਾ ਦੇ ਵਿੱਚ ਦੂਜੀਆਂ ਭਾਸ਼ਾਵਾਂ ਦੇ ਸ਼ਬਦ ਸ਼ਾਮਲ ਹੋ ਗਏ, ਜਿਸ ਕਰਕੇ ਸਾਨੂੰ ਅੱਜ ਸਮਝਣ ਵਾਸਤੇ ਵਿਆਖਿਆ ਦਾ, ਟੀਕਾਕਾਰਾਂ ਦਾ ਸਹਾਰਾ ਲੈਣਾ ਪੈਂਦਾ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼ਬਦ ਗਾਇਨ ਕੀਤਾ, ਉਜਲ ਕੈਹਾ ਚਿਲਕਨਾ ਘੂਟਮ ਕਾਲੜੀ ਮਸ। ਸਮਝਾ ਦਿੱਤਾ ਸ਼ਬਦਾਂ ਦੇ ਵਿੱਚ, ਕਹਿੰਦੇ ਮੈਂ ਕਹੇ ਦਾ ਸਾਫ਼ ਤੇ ਲਿਸ਼ਕਵਾਂ ਭਾਂਡਾ ਘਸਾਇਆ, ਜਿਹੜਾ ਬਾਹਰੋਂ ਤਾਂ ਬੜਾ ਚਮਕਾਂ ਪਿਆ ਮਾਰਦਾ ਸੀ, ਬਾਹਰੋਂ ਦੇਖਣ ਨੂੰ ਤਾਂ ਕਹੇ ਦਾ ਭਾਂਡਾ ਬੜਾ ਲਿਸ਼ਕਦਾ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰ ਰਹੇ, ਕਹਿੰਦੇ ਜਦੋਂ ਮੈਂ ਉਸ ਨੂੰ ਘਸਾਇਆ ਤੇ ਉਸ ਵਿੱਚੋਂ ਜਿਹੜੀ ਹੈ ਸਿਆਹੀ ਲੱਗ ਗਈ, ਭਾਵ ਕਿ ਜਿਹੜੀ ਕਾਲਖ ਹੈ ਉਹ ਬਾਹਰ ਨਿਕਲ ਆਈ। ਤੋ ਕਹਿੰਦੇ ਫਿਰ ਉਸ ਨੂੰ ਧੋਣ ਦਾ ਯਤਨ ਕੀਤਾ ਕਿ ਧੋਣ ਦੇ ਨਾਲ ਜਿਹੜਾ ਇਹ ਬਾਹਰ ਨਿਕਲੀ ਹੋਈ ਜਿਹੜੀ ਕਾਲਖ ਹੈ ਉਹ ਲਹਿ ਜਾਵੇ। ਦੇਖੋ ਨਾ ਤਾਂ ਜੀਵਨ ਬੜਾ ਵਧੀਆ ਲੱਗਾ, ਲਿਬਾਸ ਵੀ ਬੜਾ ਵਧੀਆ, ਘਰ ਵੀ ਬੜਾ ਵਧੀਆ ਬਣਾਇਆ, ਮਸਜਿਦ ਵੀ ਹੈ, ਮੰਦਰ ਵੀ ਹੈ, ਨਾਮ ਵੀ ਸੱਜਣ ਰਖਾਇਆ। ਤੇ ਕਹਿੰਦੇ ਜਦੋਂ ਥੋੜ੍ਹਾ ਜਿਹਾ ਕਸਵੱਟੀ ਲਾ ਕੇ ਚੈੱਕ ਕੀਤਾ ਤੇ ਅੰਦਰ ਦੀ ਜਿਹੜੀ ਕਾਲਖ ਹੈ ਸਾਹਮਣੇ ਆ ਗਈ। ਤੋ ਸਾਹਿਬ ਕਹਿੰਦੇ ਜਦੋਂ ਉਸ ਕਹੇ ਦੇ ਭਾਂਡੇ ਨੂੰ ਮੈਂ ਧੋਣ ਦਾ ਯਤਨ ਕੀਤਾ ਕਿ ਇਹ ਕਾਲਖ ਲਹਿ ਜਾਵੇ, ਧੋਤਿਆਂ ਜੂਠ ਨ ਉਤਰੇ ਜੇ ਸੌ ਧੋਵਾਂ ਤਿਸ। ਕਹਿੰਦੇ ਮੈਂ ਇੱਕ ਛੱਡੋ 100 ਵਾਰੀ ਵੀ ਉਸ ਕਹੇ ਦੇ ਭਾਂਡੇ ਨੂੰ ਧੋਵਾਂ, ਸਾਫ਼ ਕਰਾਂ, ਤੇ ਬਾਹਰੋਂ ਧੋ ਲੈਣ ਦੇ ਨਾਲ ਅੰਦਰਲੀ ਜੂਠ, ਅੰਦਰਲੀ ਜਿਹੜੀ ਕਾਲਖ ਹੈ ਉਹ ਦੂਰ ਨਹੀਂ ਹੁੰਦੀ। ਫਿਰ ਸਮਝਾਇਆ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਨ। ਸੱਜਣ ਦਾ ਭਾਵ ਹੁੰਦਾ ਮਿੱਤਰ, ਦੋਸਤ। ਮੇਰੇ ਅਸਲ ਮਿੱਤਰ ਉਹੀ ਨੇ ਜਿਹੜੇ ਸਦਾ ਮੇਰੇ ਨਾਲ ਰਹਿਣ ਤੇ ਜਦੋਂ ਮੈਂ ਇੱਥੋਂ ਤੁਰਾਂ ਤੇ ਮੇਰੇ ਨਾਲ ਵੀ ਚੱਲਣ। ਕਿਉਂਕਿ ਬੰਦੇ ਤਾਂ ਸੱਜਣ ਕੋਲੇ ਵੀ ਬੜੇ ਸੀ। ਜਿਹੜਾ ਮਾੜਾ ਕਰਮ ਹੈ ਉਹ ਕੋਈ ਇਕੱਲਾ ਜਾਣਾ ਨਹੀਂ ਕਰ ਸਕਦਾ, ਉਸਦੇ ਨਾਲ ਕੋਈ ਨਾ ਕੋਈ ਸਹਿਯੋਗੀ ਜ਼ਰੂਰ ਹੁੰਦਾ। ਤੇ ਇਸ ਦੇ ਨਾਲ ਵੀ ਬੰਦੇ ਨੇ, ਕਿਉਂਕਿ ਰਾਤ ਜਿਹੜੇ ਰਾਹਗੀਰ ਰਹਿੰਦੇ ਨੇ ਉਹਨਾਂ ਨੂੰ ਮਾਰਨਾ, ਫਿਰ ਉਹਨਾਂ ਦੀਆਂ ਲਾਸ਼ਾਂ ਨੂੰ ਟਿਕਾਣੇ ਲਾਉਣਾ, ਇਹ ਕੋਈ ਇਕੱਲੇ ਬੰਦੇ ਦਾ ਕੰਮ ਨਹੀਂ ਹੋ ਸਕਦਾ। ਤੋ ਸਾਹਿਬ ਸਮਝਾ ਰਹੇ, ਕਹਿੰਦੇ ਅਸਲ ਮਿੱਤਰ ਤਾਂ ਉਹੀ ਨੇ ਜਿਹੜੇ ਇੱਥੋਂ ਤੁਰਨ ਵੇਲਿਆਂ ਸਾਥ ਦੇਣ। ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਸੰਨ। ਰਹਾਉ।
ਕਹਿੰਦੇ ਅੱਗੇ ਜਿੱਥੇ ਵੀ ਕੀਤੇ ਕਰਮਾਂ ਦਾ ਹਿਸਾਬ ਮੰਗਿਆ ਜਾਂਦਾ ਹੈ, ਉੱਥੇ ਬਗੈਰ ਕਿਸੇ ਝੱਕਤਾ ਤੋਂ ਹਿਸਾਬ ਦੇ ਸਕਣ, ਕਿਉਂਕਿ ਇਹ ਕਹਿ ਸਕਣ ਕਿ ਅਸੀਂ ਸਾਰਾ ਜੀਵਨ ਇਕੱਠੇ ਰਹੇ ਹਾਂ, ਜੋ ਚੰਗੇ ਮੰਦੇ ਕਰਮ ਨੇ ਅਸੀਂ ਸਾਰਿਆਂ ਨੇ ਇਕੱਠੇ ਕੀਤੇ ਨੇ, ਤੇ ਇਸ ਲਈ ਜੋ ਵੀ ਹਿਸਾਬ ਬਣਦਾ ਹੈ ਲੇਖਾਂ ਦਾ, ਕਰਮਾਂ ਦਾ, ਉਹਦੇ ਵਿੱਚ ਸਾਡੀ ਬਰਾਬਰ ਦੀ ਹਿੱਸੇਦਾਰੀ ਹੈ। ਰਹਾਉ। ਫਿਰ ਗੁਰਦੇਵ ਪਿਤਾ ਨੇ ਇਸ ਤੋਂ ਅੱਗੇ ਉਚਾਰਿਆ, ਕਹਿੰਦੇ ਫਿਰ ਉਹ ਧਨ ਦੌਲਤ ਲੁੱਟ ਕੇ ਲੋਕਾਂ ਦੀ ਮਨੁੱਖ ਕਰਦਾ ਕੀ ਹੈ? ਆਪਣਾ ਘਰ ਸੋਹਣਾ ਬਣਾਉਂਦਾ ਹੈ, ਆਪਣਾ ਘਰ ਵਧੀਆ ਬਣਾਉਂਦਾ ਹੈ, ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਜਿਹੜਾ ਘਰ ਮੰਦਰ ਮਹਿਲ ਚੌਹਾਂ ਪਾਸਿਆਂ ਤੋਂ ਚਿੱਤਰਿਆ ਹੋਵੇ, ਚਿੱਤਰਕਾਰੀ ਕੀਤੀ ਹੋਵੇ, ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਪਾਏ ਹੋਣ, ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ। ਕਹਿੰਦੇ ਬਾਹਰੋਂ ਚਿੱਤਰਕਾਰੀ ਬੜੀ ਸੋਹਣੀ ਹੋਵੇ, ਬਾਹਰੋਂ ਡਿਜ਼ਾਈਨ ਬੜੇ ਹੋਣ, ਵਧੀਆ ਹੋਣ, ਪਰ ਅੰਦਰੋਂ ਖਾਲੀ ਹੋਣ, ਕਹਿੰਦੇ ਉਹ ਢਹਿ ਜਾਂਦੇ ਨੇ। ਗੱਲ ਇੱਥੇ ਮਨੁੱਖਾ ਸਰੀਰ ਦੀ ਹੈ। ਕਹਿੰਦੇ ਜਿਹੜਾ ਸਰੀਰ ਬਾਹਰੋਂ ਤਾਂ ਜਿਵੇਂ ਕੋਈ ਘਰ ਮਕਾਨ ਬੜਾ ਸ਼ਿੰਗਾਰਿਆ ਹੋਇਆ ਸੁੰਦਰ ਚਿੱਤਰਕਾਰੀ ਦੇ ਨਾਲ, ਡਿਜ਼ਾਈਨਾਂ ਦੇ ਨਾਲ, ਪਰ ਅੰਦਰੋਂ ਖਾਲੀ ਹੈ। ਕਹਿੰਦੇ ਇਸੇ ਤਰੀਕੇ ਜਿਹੜੇ ਮਨੁੱਖ ਨੇ ਬਾਹਰੋਂ ਤਾਂ ਆਪਣੇ ਆਪ ਨੂੰ ਬੜਾ ਧਾਰਮਿਕ ਲਿਬਾਸ ਦੇ ਨਾਲ ਸ਼ਿੰਗਾਰਿਆ ਹੋਇਆ ਹੈ ਕਿ ਮੈਂ ਧਰਮੀ ਹੈ, ਮੈਂ ਧਰਮੀ ਹੈ, ਮੈਂ ਇਸ ਧਰਮ ਨੂੰ ਮੰਨਦਾ ਹੈ, ਮੈਂ ਇਸ ਦਾ ਪੁਜਾਰੀ ਹਾਂ, ਮੈਂ ਇਹਦਾ ਉਪਾਸ਼ਕ ਹਾਂ, ਤਰ੍ਹਾਂ ਤਰ੍ਹਾਂ ਦੇ ਧਾਰਮਿਕ ਚਿੰਨ੍ਹ ਪਹਿਨੇ ਹੋਣ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ, ਤਰ੍ਹਾਂ ਤਰ੍ਹਾਂ ਦਾ ਧਾਰਮਿਕ ਪਹਿਰਾਵਾ ਪਹਿਨਿਆ ਹੋਵੇ, ਤੇ ਗੁਰਦੇਵ ਪਿਤਾ ਕਹਿੰਦੇ ਅੰਦਰੋਂ ਹੋਵੇ ਖਾਲੀ, ਤੇ ਕਹਿੰਦੇ ਜਿਹੜਾ ਅੰਦਰੋਂ ਖਾਲੀ ਹੈ ਨਾ ਉਹ ਢਹਿ ਜਾਂਦਾ, ਉਹਨੂੰ ਵਿਕਾਰ ਢਾਹ ਲੈਂਦੇ ਨੇ, ਉਹਨੂੰ ਜਮ ਢਾਹ ਲੈਂਦੇ ਨੇ। ਤੇ ਗੁਰਦੇਵ ਪਿਤਾ ਨੇ ਫਿਰ ਸਮਝਾਇਆ, ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ। ਕਹਿੰਦੇ ਜੇ ਗੱਲ ਚਿੱਟੇ ਪਹਿਰਾਵਿਆਂ ਦੀ ਹੋਵੇ, ਸਾਫ ਸੁਥਰੇ ਲਿਬਾਸ ਦੀ ਹੋਵੇ, ਕਹਿੰਦੇ ਖੰਭ ਤਾਂ ਬਗਲਿਆਂ ਦੇ ਵੀ ਚਿੱਟੇ ਹੁੰਦੇ ਨੇ, ਖੰਭ ਬਗਲਿਆਂ ਦੇ ਵੀ ਚਿੱਟੇ ਹੁੰਦੇ ਨੇ, ਤੇ ਵਸਦੇ ਉਹ ਵੀ ਤੀਰਥਾਂ ਦੇ ਨੇ। ਮੰਝ ਦਾ ਸ਼ਬਦ ਅਰਥ ਹੈ ਵਿੱਚ ਉੱਤੇ। ਕਹਿੰਦੇ ਵਾਸਾ ਉਹਨਾਂ ਦਾ ਵੀ ਤੀਰਥਾਂ ਦੇ ਉੱਤੇ ਹੀ ਹੈ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ। ਕਹਿੰਦੇ ਖੰਭ ਤਾਂ ਬਗਲਿਆਂ ਦੇ ਵੀ ਚਿੱਟੇ ਹੁੰਦੇ ਨੇ, ਸਾਫ਼ ਸੁਥਰੇ ਹੁੰਦੇ ਨੇ, ਤੇ ਨਿਵਾਸ ਉਹਨਾਂ ਦਾ ਵੀ ਤੀਰਥਾਂ ਤੇ ਹੀ ਹੈ। ਫਿਰ ਕਹਿੰਦੇ ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਅਨ।
ਪਰ ਜੀਆਂ ਨੂੰ ਗਲਾਂ ਤੋਂ ਘੁੱਟ-ਘੁੱਟ ਕੇ ਖਾ ਜਾਣ ਵਾਲਿਆਂ ਨੂੰ ਅੰਦਰੋਂ ਸਾਫ਼ ਸੁਥਰੇ ਨਹੀਂ ਆਖਿਆ ਜਾ ਸਕਦਾ। ਹੁਣ ਬਗਲਾ ਭਾਵੇਂ ਤੀਰਥ ਤੇ ਹੈ, ਪਰ ਧਿਆਨ ਤਾਂ ਉਹਦਾ ਡੱਡੀ ਮੱਛੀ ਦੇ ਵਿੱਚ ਹੀ ਹੋਵੇਗਾ ਨਾ। ਕਹਿੰਦੇ ਇਸੇ ਤਰੀਕੇ ਜਿਹੜਾ ਵਿਕਾਰੀ ਬੰਦਾ, ਔਗਣਿਆਰਾ ਬੰਦਾ, ਭਾਵੇਂ ਉਹਨੇ ਧਾਰਮਿਕ ਲਿਬਾਸ ਪਹਿਨਿਆ ਹੋਵੇ, ਪਰ ਤੀਰਥਾਂ ਤੇ ਜਾ ਕੇ ਵੀ ਧਿਆਨ ਉਹਦਾ ਵਿਕਾਰਾਂ ਵੱਲ ਹੀ ਰਹੇਗਾ। ਤੀਰਥਾਂ ਤੇ ਜਾ ਕੇ ਵੀ ਧਿਆਨ ਉਹਦਾ ਨਿੰਦਿਆ ਈਰਖਾ ਵੱਲ ਹੀ ਰਹੇਗਾ। ਤੀਰਥਾਂ ਤੇ ਜਾ ਕੇ ਵੀ ਉਹਦਾ ਧਿਆਨ ਠੱਗੀ ਮਾਰਨ ਵੱਲ ਹੀ ਰਹੇਗਾ। ਤੇ ਆਪ ਦੇਖਦੇ ਹੀ ਹੋ ਨਾ ਕਿ ਫਲਾਣੇ ਤੀਰਥ ਤੇ ਗਏ ਸਾਂ, ਉੱਥੇ ਕੀ ਹੋਇਆ? ਉੱਥੇ ਫਲਾਣੇ ਦਾ ਬਟੂਆ ਚੋਰੀ ਹੋ ਗਿਆ, ਫਲਾਣੇ ਦਾ ਪਰਸ ਲੈ ਗਿਆ, ਫਲਾਣੇ ਔਰਤ ਦੀ ਚੈਨੀ ਲੈ ਗਈ, ਫਲਾਣੇ ਦਾ ਜਿਹੜਾ ਉੱਥੋਂ ਬੱਚਾ ਚੁੱਕਿਆ ਗਿਆ। ਕਿਉਂਕਿ ਤੀਰਥਾਂ ਤੇ ਜਾਣ ਵਾਲਿਆਂ ਦੀ ਵੀ ਭਾਵਨਾ ਵੱਖਰੀ ਵੱਖਰੀ ਹੈ, ਸਾਰਿਆਂ ਦੀ ਭਾਵਨਾ ਸ਼ੁੱਧ ਨਹੀਂ ਹੁੰਦੀ। ਜਿਵੇਂ ਡਾਕਟਰ ਕੋਲੇ ਜਾਣ ਵਾਲੇ ਡਾਕਟਰ ਤਾਂ ਇੱਕ ਹੀ ਹੈ, ਪਰ ਰੋਗੀ ਵੱਖਰੇ ਵੱਖਰੇ ਨੇ। ਕਹਿੰਦੇ ਐਵੇਂ ਧਾਰਮਿਕ ਸਥਾਨਾਂ ਤੇ ਵੀ ਕੋਈ ਕੋਈ ਭਾਵਨਾ ਲੈ ਕੇ ਆਉਂਦਾ, ਕੋਈ ਕੋਈ ਭਾਵਨਾ ਲੈ ਕੇ ਆਉਂਦਾ, ਕੋਈ ਚੋਰੀ ਦੀ ਭਾਵਨਾ ਲੈ ਕੇ ਆ ਰਿਹਾ ਹੈ, ਕੋਈ ਠੱਗੀ ਦੀ ਭਾਵਨਾ ਲੈ ਕੇ ਆ ਰਿਹਾ ਹੈ। ਤੋ ਸਾਹਿਬ ਸੱਚੇ ਪਾਤਸ਼ਾਹ ਨੇ ਸਮਝਾਇਆ, ਕਹਿੰਦੇ ਹੁਣ ਉਹ ਘੁੱਟ-ਘੁੱਟ ਕੇ ਜੀਆਂ ਨੂੰ ਖਾਣ ਵਾਲਿਆਂ ਨੂੰ ਸਾਫ਼ ਸੁਥਰੇ ਥੋੜ੍ਹਾ ਕਿਹਾ ਜਾਂਦਾ। ਫਿਰ ਅਗਲੇ ਬਚਨ ਨੇ, ਕਹਿੰਦੇ ਸਿੰਮਲ ਰੁੱਖ ਸਰੀਰ ਮੈਂ ਮੈਸਨ ਦੇਖ ਭੁਲੰਨ। ਕਹਿੰਦੇ ਸਿੰਬਲ ਦਾ ਦਰਖਤ ਦੇਖਿਆ? ਸਿੰਬਲ ਦਾ ਦਰਖਤ ਵੱਡੇ ਆਕਾਰ ਦਾ, ਹਰਿਆ ਭਰਿਆ, ਉਹਨੂੰ ਫੁੱਲ ਵੀ ਲੱਗਦੇ ਨੇ, ਫਲ ਵੀ ਲੱਗਦੇ ਨੇ। ਤੇ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਦੇ, ਕਹਿੰਦੇ ਅਸਮਾਨ ਵਿੱਚ ਉੱਡਦੇ ਹੋਏ ਪੰਛੀ ਇਸ ਦਰਖਤ ਦੀ ਹਰਿਆਵਲ ਤੋਂ, ਇਸ ਦਰਖਤ ਦੇ ਵੱਡੇ ਆਕਾਰ ਤੋਂ, ਲੱਗੇ ਹੋਏ ਫਲ ਤੇ ਫੁੱਲਾਂ ਨੂੰ ਦੇਖ ਕੇ ਭੁਲੇਖਾ ਖਾ ਜਾਂਦੇ ਨੇ। ਤੇ ਕਹਿੰਦੇ ਜਦੋਂ ਇਹ ਤੋਤੇ ਇਸ ਸਿੰਬਲ ਦੇ ਦਰਖਤ ਤੇ ਆ ਕੇ ਬੈਠਦੇ ਨੇ, ਕਹਿੰਦੇ ਨਾ ਤਾਂ ਉਹਦੇ ਫਲ ਸਵਾਦ ਨੇ, ਨਾ ਉਹਦੇ ਜਿਹੜੇ ਫੁੱਲ ਸਵਾਦ ਨੇ। ਤੇ ਕਹਿੰਦੇ ਫਿਰ ਪਛਤਾਵਾ ਹੁੰਦਾ ਹੈ, ਮਿਹਨਤ ਵੀ ਕੀਤੀ, ਉਡਾਰੀ ਵੀ ਭਰੀ, ਦਰਖਤ ਦੂਰੋਂ ਬੜਾ ਹਰਿਆ ਭਰਿਆ ਲੱਗਾ ਸੀ, ਪਰ ਜਦੋਂ ਇਸ ਦਰਖਤ ਤੇ ਬੈਠੇ ਪ੍ਰਾਪਤੀ ਕੁਝ ਵੀ ਨਹੀਂ ਹੋਈ। ਤੇ ਇੱਥੇ ਉਦਾਹਰਣ ਤੋਤੇ ਦੀ ਦੇ ਕੇ ਸਮਝਾਇਆ, ਕਹਿੰਦੇ ਬਾਹਰੋਂ ਤਾਂ ਬੰਦਾ ਬੜਾ ਧਰਮੀ ਲੱਗਦਾ ਹੈ, ਸਿੰਬਲ ਦਰਖਤ ਦੇ ਵਾਂਗ, ਬੜੇ ਇਸਨੇ ਜਿਹੜੇ ਆਭੂਸ਼ਣ ਧਾਰਮਿਕ ਪਹਿਨੇ ਹੋਏ ਨੇ। ਆਪਣੀ ਗੱਲ ਕਰ ਲਈਏ, ਦੂਰੋਂ ਲੱਗਦਾ ਹੈ, ਕਿਸੇ ਪੰਡਤ ਕਾਜੀ ਦੀ ਗੱਲ ਛੱਡ ਕੇ ਲੱਗਦਾ ਇਸਨੇ ਦਸਤਾਰ ਬੜੀ ਸੋਹਣੀ ਬੱਧੀ ਹੋਈ ਹੈ, ਇਸ ਦੇ ਕੱਪੜੇ ਬੜੇ ਚਿੱਟੇ ਨੇ, ਪਹਿਰਾਵਾ ਬੜਾ ਵਧੀਆ ਹੈ, ਬੜਾ ਧਰਮੀ ਹੋਏਗਾ, ਬੜੀ ਧਰਮ ਦਾ ਗਿਆਨ ਹੋਏਗਾ। ਤੇ ਕਹਿੰਦੇ ਧਰਮ ਦਾ ਕੋਈ ਵੀ ਸਵਾਲ ਪੁੱਛ ਲਓ ਕਿ ਗੁਰਬਾਣੀ ਦੇ ਵਿੱਚ ਆਹ ਪੰਕਤੀ, ਇਹਦੇ ਅਰਥ ਕੀ ਨੇ, ਗੁਰਬਾਣੀ ਵਿੱਚ ਇਹਦਾ ਭਾਵ ਕੀ ਹੈ, ਗੁਰੂ ਜੀ ਨੇ ਕੀ ਸਮਝਾਇਆ ਹੈ, ਕਹਿੰਦੇ ਕੁਝ ਨਹੀਂ ਪਤਾ।
ਕਹਿੰਦੇ ਇਹ ਵੀ ਸਿੰਬਲ ਵਰਗਾ ਹੀ ਹੈ, ਬਾਹਰੋਂ ਪਹਿਰਾਵਾ ਹੈ, ਬਾਹਰੋਂ ਖਿਲਾਰਾ ਹੈ ਕਿ ਧਾਰਮਿਕ ਹੈ, ਧਰਮੀ ਹੈ, ਪਰ ਅੰਦਰ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਦੇ, ਕਹਿੰਦੇ ਅੰਦਰੋਂ ਖੋਖਲਾ ਹੈ। ਸਿੰਬਲ ਰੁੱਖ ਸਰੀਰ ਮੈਂ ਮੈਜਨ ਦੇਖ ਭੁਲੰਨ, ਸੇ ਫਲ ਕੰਮ ਨ ਆਵਨੀ ਤੇ ਗੁਣ ਮੈਂ ਤਨ ਹਨ। ਕਹਿੰਦੇ ਸਿੰਬਲ ਦੇ ਉਹ ਫਲ ਤੋਤਿਆਂ ਦੇ ਕੰਮ ਨਹੀਂ ਆਉਂਦੇ। ਕਹਿੰਦੇ ਇਹੋ ਜਿਹਾ ਹੀ ਮੇਰਾ ਸਰੀਰ ਹੈ, ਇਹੋ ਜਿਹੇ ਮੇਰੇ ਸਰੀਰ ਦੇ ਵਿੱਚ ਗੁਣ ਨੇ, ਜਿਨ੍ਹਾਂ ਦਾ ਦਾਅਵਾ ਤਾਂ ਬੜਾ ਕੀਤਾ ਜਾਂਦਾ ਹੈ, ਢੰਡੋਰਾ ਤਾਂ ਬੜਾ ਪਿੱਟਿਆ ਜਾਂਦਾ ਹੈ, ਪਰ ਅਸਲ ਦੇ ਵਿੱਚ ਹੈ ਕੰਮ ਦੇ ਨਹੀਂ। ਅੰਧਲੇ ਭਾਰ ਉਠਾਇਆ ਡੂੰਗਰ ਵਾਟ ਬਹੁਤ। ਕਹਿੰਦੇ ਮੈਂ ਅੰਨ੍ਹੇ ਨੇ ਸਿਰ ਉੱਤੇ ਵਿਕਾਰਾਂ ਦਾ ਭਾਰ ਚੁੱਕ ਲਿਆ। ਅਗਾਂਹ ਮੇਰਾ ਜੀਵਨ ਦਾ ਜਿਹੜਾ ਪੰਧ ਹੈ ਉਹ ਪਹਾੜੀ ਰਸਤਾ। ਇੱਕ ਮਨੁੱਖ ਅੰਨ੍ਹਾ ਹੋਵੇ, ਦੂਜਾ ਸਿਰ ਤੇ ਭਾਰ ਚੁੱਕਿਆ ਹੋਵੇ ਤੇ ਤੀਜਾ ਉਹਨੇ ਪਹਾੜੀ ਸਫ਼ਰ ਤੈਅ ਕਰਨਾ ਹੋਵੇ। ਕਹਿੰਦੇ ਇਸੇ ਤਰੀਕੇ ਅਸੀਂ ਗਿਆਨ ਦੀਆਂ ਅੱਖਾਂ ਸਾਡੇ ਕੋਲ ਨਹੀਂ। ਅੱਖੀਂ ਲੋੜੀ ਨਾ ਲਹਾਂ ਹਉ ਚੜ੍ਹ ਲੰਘਾ ਕਿਤ। ਸਾਹਿਬ ਜੀ ਕਿਰਪਾ ਕਰਦੇ, ਕਹਿੰਦੇ ਅੱਖਾਂ ਨਾਲ ਭਾਲਿਆਂ ਵੀ ਮੈਂ ਰਾਹ ਖਹਿੜਾ ਨਹੀਂ ਲੱਭ ਸਕਦਾ, ਕਿਉਂਕਿ ਅੱਖਾਂ ਤਾਂ ਹੈ ਹੀ ਨਹੀਂ। ਗਿਆਨ ਦੀਆਂ ਅੱਖਾਂ ਉਹ ਤਾਂ ਸਾਡੇ ਅੰਦਰ ਅਜੇ ਖੁੱਲ੍ਹੀਆਂ ਹੀ ਨਹੀਂ। ਕਿਸ ਤਰ੍ਹਾਂ ਇਹ ਪਹਾੜੀ ਰਸਤਾ, ਕਿਵੇਂ ਇਹ ਵਿਕਾਰਾਂ ਦਾ, ਈਰਖਾ ਦਾ, ਨਿੰਦਿਆ ਦਾ, ਦਵੈਤ ਦਾ ਜਿਹੜਾ ਰਸਤਾ ਹੈ ਉਹ ਮੈਂ ਤੈਅ ਕਰ ਸਕਾਂਗਾ। ਸਾਹਿਬ ਨੇ ਕਿਹਾ ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ। ਕਹਿੰਦੇ ਹੇ ਨਾਨਕ, ਇਸ ਪਹਾੜੀ ਰਸਤੇ ਵਰਗੇ ਵਿਖੜੇ ਪੈਂਡੇ ਦੇ ਵਿੱਚੋਂ ਲੰਘਣ ਲਈ ਭਾਵੇਂ ਦੁਨੀਆ ਦੇ ਲੋਕਾਂ ਦੀਆਂ ਖੁਸ਼ਾਮਦਾਂ ਕਰੀ ਚੱਲ, ਕਰੀ ਚੱਲ ਕਿ ਫਲਾਨਾ ਬੜਾ ਚੰਗਾ ਹੈ, ਫਲਾਨਾ ਬੜਾ ਵਧੀਆ ਹੈ। ਕਹਿੰਦੇ ਹੋ ਸਕਦਾ ਤੇਰੀ ਕੋਈ ਗਰਜ ਹੋਏਗੀ, ਤੇਰੀ ਕੋਈ ਮਜਬੂਰੀ ਹੋਏਗੀ, ਝੂਠੀ ਖੁਸ਼ਾਮਦ ਪਿਆ ਕਰਦਾ ਹੈ। ਕਹਿੰਦੇ ਭਾਵੇਂ ਦੁਨੀਆ ਦੇ ਲੋਕਾਂ ਦਾ ਜਿੱਡਾ ਮਰਜ਼ੀ ਖੁਸ਼ਾਮਦੀਦ ਬਣ ਜਾ, ਭਾਵੇਂ ਤੈਨੂੰ ਕਿੰਨੇ ਵੀ ਵਿਖਾਵੇ ਤੇ ਚਲਾਕੀਆਂ ਆਉਂਦੀਆਂ ਹੋਣ, ਪਰ ਆਹ ਜੀਵਨ ਦਾ ਸਫ਼ਰ ਤੈਅ ਕਰਨ ਲੱਗਿਆਂ ਇਹਨਾਂ ਵਿੱਚੋਂ ਕਿਸੇ ਨੇ ਕੰਮ ਨਹੀਂ ਆਉਣਾ। ਤੇ ਕੰਮ ਕਿਹਨੇ ਆਉਣਾ? ਨਾਨਕ ਨਾਮ ਸਮਾਲ ਤੂੰ ਬੱਧਾ ਛੁੱਟੇ ਜਿੱਤ। ਕਹਿੰਦੇ ਪਰਮਾਤਮਾ ਦਾ ਨਾਮ ਸਤਿਗੁਰੂ ਜੀ ਨੇ ਸਮਝਾਇਆ, ਕਹਿੰਦੇ ਆਪਣੇ ਹਿਰਦੇ ਦੇ ਵਿੱਚ ਵਸਾ, ਸਾਂਭ ਕੇ ਰੱਖ, ਐਵੇਂ ਮਾਇਆ ਦੇ ਮੋਹ ਦੇ ਵਿੱਚ ਬੱਝਾ ਹੋਇਆ ਤੂੰ ਆਪਣਾ ਜੀਵਨ ਬਰਬਾਦ ਕਰ ਜਾਏਗਾ, ਇਹ ਮਨੁੱਖਾ ਜਨਮ ਤੇਰਾ ਵਿਅਰਥ ਹੋ ਜਾਏਗਾ। ਤੇ ਜਦੋਂ ਇਹ ਬਚਨ ਸੱਜਣ ਨੇ ਸੁਣੇ ਤੇ ਇਤਿਹਾਸ ਕਹਿੰਦਾ ਉਹ ਸੱਜਣ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ।
ਇੱਕ ਇੱਕ ਬੋਲ ਉਹਦੇ ਹਿਰਦੇ ਨੂੰ ਚੀਰਦਾ ਜਾਂਦਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਮੈਨੂੰ ਪਏ ਉਪਦੇਸ਼ ਕਰਦੇ ਨੇ। ਤੇ ਅਸਲ ਦੇ ਵਿੱਚ ਜੋ ਸਾਹਿਬ ਨੇ ਕਿਹਾ ਨਾ ਕਿ ਗੁਰਬਾਣੀ ਦਾ ਉਪਦੇਸ਼ ਸਾਰਿਆਂ ਲਈ ਸਾਂਝਾ। ਜਦੋਂ ਗੁਰਬਾਣੀ ਦੀ ਵਿਚਾਰ ਸੁਣਦੇ ਹਾਂ ਤੇ ਐ ਮਹਿਸੂਸ ਹੋਵੇ ਕਿ ਇਹ ਸ਼ਬਦ ਸਤਿਗੁਰੂ ਜੀ ਨੇ ਸਾਨੂੰ ਕਹੇ ਹੋਏ ਨੇ, ਫੇਰ ਹੀ ਜੀਵਨ ਦੇ ਵਿੱਚ ਸੁਧਾਰ ਆਉਂਦਾ। ਤੇ ਅੱਜ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਮਝਾਇਆ, ਕਹਿੰਦੇ ਬੰਦਿਆ ਬੜੇ ਬੜੇ ਭੇਖ ਧਾਰਨ ਕਰਨ ਵਾਲੇ ਵੇਖੇ ਨੇ, ਜਿਹੜੇ ਭੇਖ ਤਾਂ ਧਾਰਮਿਕ ਧਾਰਦੇ ਨੇ ਪਰ ਨਾਲ ਕੀ ਕਰਦੇ ਨੇ? ਕਹਿੰਦੇ ਕਰਦੇ ਠੱਗੀਆਂ ਹੀ ਨੇ। ਪਰਸੋਂ ਦੀ ਵੀਡੀਓ ਦੇਖ ਰਹੇ ਸੀ, ਨਗਰ ਦੇ ਵਿੱਚ ਜਾਂਦੇ ਨੇ ਪਿੰਗਲਵਾੜੇ ਦਾ ਨਾਂ ਲੈ ਕੇ, ਨਾਥ ਆਸ਼ਰਮ ਦਾ ਨਾਂ ਲੈ ਕੇ, ਤੇ ਜਿਵੇਂ ਹੀ ਘਰ ਦੇ ਵਿੱਚ ਉਹ ਬੀਬੀ ਕੋਈ ਸੇਵਾ ਪਾਉਣ ਲੱਗਦੀ ਏ, ਵੇਖ ਲੈਂਦੇ ਨੇ ਇਕੱਲੀ ਏ, ਤੇ ਉਹਦਾ ਸਾਰੇ ਦਾ ਸਾਰਾ ਘਰ ਹੀ ਲੁੱਟ ਕੇ ਲੈ ਜਾਂਦੇ। ਹੈ ਤਾਂ ਉਹ ਵੀ ਧਾਰਮਿਕ ਲਿਬਾਸ ਹੀ ਹੈ। ਸੋ ਇਸ ਲਈ ਅੱਜ ਇਹਨਾਂ ਚੀਜ਼ਾਂ ਤੋਂ ਬੜਾ ਸਾਵਧਾਨ ਹੋਣ ਦੀ ਜ਼ਰੂਰਤ ਹੈ। ਨਗਰਾਂ ਵਿੱਚੋਂ ਆਉਂਦੇ ਨੇ, ਆਪਾਂ ਵੀ ਦੇਖਦੇ ਹਾਂ ਆਵਾਜ਼ਾਂ ਸੁਣ ਕੇ ਫਲਾਨੇ ਨਗਰ ਤੋਂ ਫਲਾਨੇ ਸਥਾਨ ਤੋਂ ਆਏ ਨੇ, ਇੰਨੀ ਦੂਰ ਤੋਂ ਸੇਵਾ ਵਾਲੇ ਆਏ ਨੇ, ਕਿ ਉਹਨਾਂ ਇਲਾਕਿਆਂ ਦੇ ਵਿੱਚ ਕੋਈ ਫਸਲ ਦੀ ਬਜੌਤ ਨਹੀਂ ਹੁੰਦੀ। ਅਸਲ ਦੇ ਵਿੱਚ ਉਹ ਜੋ ਵੀ ਆ ਰਹੇ ਨੇ, ਆਏ ਠੱਗੀ ਵਾਸਤੇ ਰਹੇ ਨੇ। ਜੇ ਤੁਸੀਂ ਪੁਰਾਣੇ ਬਿਨਾਂ ਵਰਤੋਂ ਵਾਲੇ ਕੱਪੜੇ ਦਿੰਦੇ ਹੋ, ਉਹ ਕੱਪੜੇ ਇੱਥੋਂ ਇੰਨੀ ਦੂਰ ਤੱਕ ਪਹੁੰਚਣਗੇ ਤੇ ਕਿਵੇਂ ਖਰਚਾ ਪੂਰੇ ਹੋਏਗਾ? ਉਹ ਵੀ ਨੇੜ ਦੀ ਮੰਡੀ ਵਿੱਚ ਵੇਚ ਦਿੱਤੇ ਜਾਂਦੇ ਨੇ। ਭਾਵ ਕਿ ਧਰਮ ਦੇ ਨਾਂ ਤੇ ਠੱਗੀਆਂ ਅੱਗੇ ਨਾਲੋਂ ਵੀ ਕਈ ਗੁਣਾ ਵੱਧ ਗਈਆਂ। ਇਸ ਲਈ ਹਰ ਇੱਕ ਨੂੰ ਜਿਹੜਾ ਸਾਵਧਾਨ ਤੇ ਸੁਚੇਤ ਹੋਣ ਦੀ ਜ਼ਰੂਰਤ ਹੈ। ਜੋ ਸਾਹਿਬ ਨੇ ਗੁਰਬਾਣੀ ਦੇ ਵਿੱਚ ਸਿਧਾਂਤ ਦਿੱਤਾ, ਅਕਲੀ ਕੀਚੇ ਦਾਨ ਵਾਲੀ ਜਿਹੜੇ ਸ਼ਬਦ ਨੇ, ਜਦੋਂ ਇਹਨਾਂ ਨੂੰ ਸਮਝਾਂਗੇ ਤਾਂ ਇਸ ਲਈ ਸਾਹਿਬ ਜੀ ਨੇ ਸਮਝਾਇਆ, ਕਹਿੰਦੇ ਇਕੱਲੇ ਭੇਖ ਤੇ ਨਾ ਜਾ, ਨਾ ਕਿਸੇ ਦੇ ਭੇਖ ਤੇ ਜਾ ਤੇ ਨਾ ਆਪਣੇ ਭੇਖ ਤੇ ਮਾਣ ਕਰ। ਅੰਦਰ ਦੇਖ, ਅੰਦਰ ਗੁਣ ਹੈ ਕਿ ਨਹੀਂ। ਇਹ ਨਾ ਹੋਵੇ ਇਕੱਲਾ ਬਾਹਰ ਲਿਬਾਸ ਹੋਵੇ ਤੇ ਅੰਦਰੋਂ ਖੋਖਲਾ ਹੋਵੇ। ਤੋ ਇਸ ਨੂੰ ਸਾਹਿਬ ਜੀ ਨੇ ਕਿਰਪਾ ਕੀਤੀ। ਤੂਟਤ ਬਾਰ ਨ ਲਾਗੇ ਤਾਕੋ, ਜਿਉ ਗਾਗਰ ਜਲ ਫੋਰੀ। ਕਹਿੰਦੇ ਉਹਨਾਂ ਦੀ ਇਹ ਜੋ ਪ੍ਰੀਤ ਹੈ ਨਾ, ਇਹ ਥੋੜ੍ਹ ਚਿਰ ਹੀ ਹੁੰਦੀ ਹੈ। ਛਕਣ ਛਕਾਉਣ ਵਾਲੀ ਪ੍ਰੀਤ ਕੋਈ ਲੰਮੀ ਨਹੀਂ ਹੁੰਦੀ। ਕਹਿੰਦੇ ਟੁੱਟਦਿਆਂ ਚਿਰ ਨਹੀਂ ਲੱਗਦਾ। ਜਿਵੇਂ ਟੁੱਟੀ ਗਾਗਰ ਦੇ ਵਿੱਚ, ਟੁੱਟੇ ਬਰਤਨ ਦੇ ਵਿੱਚ ਪਾਣੀ ਨਹੀਂ ਨਾ ਠਹਿਰ ਸਕਦਾ, ਇਸ ਤਰ੍ਹਾਂ ਝੂਠੀ ਪ੍ਰੀਤ ਵੀ ਜਿਹੜੀ ਹੈ ਉਹ ਬਹੁਤਾ ਲੰਮਾ ਸਮਾਂ ਟਿਕ ਨਹੀਂ ਸਕਦੀ। ਕਰ ਕਿਰਪਾ ਭਗਤ ਰਸ ਦੀਜੇ, ਮਨ ਖਚਤ ਪ੍ਰੇਮ ਰਸ ਖੋਰੀ। ਨਾਨਕ ਦਾਸ ਤੇਰੀ ਸ਼ਰਨਾਈ, ਪ੍ਰਭ ਬਿਨ ਆਣ ਨ ਹੋਰੀ।
ਹੇ ਨਾਨਕ, ਇਹੀ ਆਖ, ਐ ਰੱਬ ਜੀ, ਐ ਪਰਮਾਤਮਾ, ਮਿਹਰ ਕਰ ਤੇ ਮੈਨੂੰ ਆਪਣੀ ਭਗਤੀ ਦਾ ਰਸ ਬਖਸ਼। ਮੇਰਾ ਮਨ ਤੇਰੇ ਪ੍ਰੇਮ ਰਸ ਦੀ ਖੁਮਾਰੀ ਦੇ ਵਿੱਚ ਮਸਤ ਰਹੇ। ਐ ਰੱਬ ਜੀ, ਤੇਰਾ ਦਾਸ ਨਾਨਕ ਤੇਰੀ ਸ਼ਰਨ ਆਇਆ ਹੈ।